ਨਹਿਰੀ ਵਿਭਾਗ ਵੱਲੋਂ ਲਾਈਨੋਂ ਪਾਰ ਇਲਾਕੇ ਦੇ ਖੇਤਾਂ ਨੂੰ ਸਿੰਚਾਈ ਲਈ ਜ਼ਮੀਨ ਦੋਜ਼ ਪਾਈਪਾਂ ਰਾਹੀਂ ਪਾਣੀ ਪਹੁੰਚਾਉਣ ਦੇ ਹੋਏ ਗਊਸ਼ਾਲਾ ਵਿਵਾਦ ਦੇ ਮਸਲੇ ਨੂੰ ਲੈ ਕੇ ਅੱਜ ਗਊ ਸੇਵਾ ਕਮਿਸ਼ਨ ਪੰਜਾਬ ਦੇ ਚੇਅਰਮੈਨ ਅਸ਼ੋਕ ਕੁਮਾਰ ਸਿੰਗਲਾ ਅਤੇ ਨਹਿਰੀ ਵਿਭਾਗ ਦੇ ਐਸਈ ਸੁਖਜੀਤ ਸਿੰਘ ਭੁੱਲਰ ਦੁਆਰਾ ਗਊਸ਼ਾਲਾ ਪ੍ਰਬੰਧਕਾਂ ਅਤੇ ਕਿਸਾਨਾਂ ਨਾਲ ਮਸਲੇ ਦੇ ਹੱਲ ਲਈ ਗੱਲਬਾਤ ਕੀਤੀ ਗਈ। ਇਸ ਮੌਕੇ ਗਊਸ਼ਾਲਾ ਪ੍ਰਬੰਧਕਾਂ ਵੱਲੋਂ ਗਊਸ਼ਾਲਾ ਅੰਦਰ ਕੀਤੀ ਗਈ ਭੰਨਤੋੜ ਨੂੰ ਲੈ ਕੇ ਸਿੰਚਾਈ ਵਿਭਾਗ ਦੇ ਅਧਿਕਾਰੀਆਂ ਤੇ ਕਾਰਵਾਈ ਦੀ ਮੰਗ ਕੀਤੀ ਗਈ, ਜਦੋਂ ਕਿ ਕਿਸਾਨਾਂ ਵੱਲੋਂ ਕਿਹਾ ਗਿਆ ਕਿ ਰਸਤੇ ਵਿੱਚ ਪੈਂਦੀਆਂ ਅਟਕਲਾਂ ਨੂੰ ਹਟਾ ਕੇ ਉਹਨਾਂ ਦੇ ਖੇਤਾਂ ਤੱਕ ਪਾਣੀ ਪਹੁੰਚਾਇਆ ਜਾਵੇ।
ਅਸੀਂ ਚੇਅਰਮੈਨ ਸਾਹਿਬ ਨੂੰ ਬੇਨਤੀ ਕੀਤੀ ਹੈ ਵੀ ਜਿਹੜਾ ਐਸਡੀਓ ਨੇ ਇਹ ਗਊਸ਼ਾਲਾ ਤੇ ਜ਼ੁਲਮ ਕੀਤਾ ਹੈ, ਵੀ ਇਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਤੇ ਉਹਨਾਂ ਦੇ ਨਾਲ ਨਹਿਰੀ ਮਹਿਕਮੇ ਦੇ ਐਸਈ ਸਾਹਿਬ ਤੇ ਐਕਸੀਅਨ ਸਾਹਿਬ ਵੀ ਆਏ ਸੀਗੇ, ਉਹਨਾਂ ਨੂੰ ਵੀ ਅਸੀਂ ਇਹੀ ਬੇਨਤੀ ਕੀਤੀ ਹੈ ਵੀ ਇਸ ਅਫਸਰ ਨੇ ਬਹੁਤ ਵੱਡਾ ਜ਼ੁਲਮ ਕੀਤਾ ਗਊਸ਼ਾਲਾ ਤੇ, ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ ਤੇ ਗਊਸ਼ਾਲਾ ਦੀ ਬੇਅਦਬੀ ਕੀਤੀ ਹੈ, ਜਿਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜੋ ਵੀ ਬਣਦੀ ਹੈ ਵੱਧ ਤੋਂ ਵੱਧ ਕੀਤੀ ਜਾਵੇ। ਤੇ ਖਾਲ ਦੇ ਨਾਲ ਤਾਂ ਅਸੀਂ ਕੋਈ ਗੱਲ ਕਰੀ ਨਹੀਂ, ਇਸ ਤਾਂ ਸਿੱਧਾ ਹੀ ਸਾਫ਼ ਕਿਹਾ ਇਹਨਾਂ ਨੂੰ ਵੀ ਖਾਲ ਦਾ ਕੰਮ ਚੱਲਣਾ ਚਾਹੀਦਾ, ਪਾਣੀ ਲੰਘਣਾ ਚਾਹੀਦਾ, ਕਿਸਾਨਾਂ ਨੂੰ ਮਿਲਣਾ ਚਾਹੀਦਾ। ਇਹ 'ਚ ਸਾਡੀ ਕਮੇਟੀ ਨੇ ਨਾ ਪਹਿਲਾਂ ਕੋਈ ਰੋਕ ਟੋਕ ਕੀਤੀ ਹੈ, ਨਾ ਹੁਣ ਕਰਨਾ ਚਾਹੁੰਦੀ ਹੈ। ਤੇ ਚੇਅਰਮੈਨ ਸਾਹਿਬ ਨੇ ਵਿਸ਼ਵਾਸ ਦਿਵਾਇਆ ਹੈ, ਚੇਅਰਮੈਨ ਸਾਹਿਬ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਜ਼ਰੂਰ ਇਹਦੇ ਖਿਲਾਫ ਕਾਰਵਾਈ ਕਰਕੇ ਤੇ ਕੰਮ ਹੈ ਜਲਦੀ ਚਲਵਾ ਦਿਆਂਗੇ।
ਦੇਖੋ, ਬੁਢਲਾਡੇ ਅਸੀਂ ਅੱਜ ਆਏ ਹਾਂ ਗਊਸ਼ਾਲਾ ਦੇ ਵਿੱਚ, ਇੱਕ ਮਤਲਬ ਪਾਣੀ ਦੇ ਹੈ ਸੀ ਮਸਲਾ, ਤੇ ਮੈਨੂੰ ਪੂਰੀ ਉਮੀਦ ਹੈ ਵੀ ਇਹਨੂੰ ਮਸਲੇ ਨੂੰ ਆਪਾਂ ਹੱਲ ਕਰ ਲਾਂਗੇ। ਡਿਪਾਰਟਮੈਂਟ ਦੇ ਬੰਦੇ ਵੀ, ਐਕਸੀ ਐਕਸੀਅਨ ਸਾਹਿਬ ਆਏ ਸੀਗੇ, ਉਹਨਾਂ ਦੇ ਵੀ ਧਿਆਨ ਚ ਆਈ ਹੈ ਗੱਲ, ਤੇ ਮੈਂ ਸਾਰੀ ਗਊਸ਼ਾਲਾ ਵਾਲਿਆਂ ਨੂੰ ਵੀ ਵਿਸ਼ਵਾਸ ਦਵਾਉਂਦਾ ਵੀ ਇਹਦਾ ਮਸਲਾ ਬਹੁਤ ਜਲਦੀ ਹੱਲ ਕਰਾਂਗੇ।
ਸ਼ਹਿਰ ਵਾਸੀਆਂ ਵੱਲੋਂ ਜਿਹੜਾ ਐਸਡੀਓ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ।
ਉਹ ਜ਼ਰੂਰ ਹੋਊਗੀ ਜੀ, ਹੋਣੀ ਵੀ ਚਾਹੀਦੀ ਹੈ ਬਿਲਕੁਲ। ਜ਼ਰੂਰ ਸਿਫਾਰਿਸ਼ ਕਰਾਂਗੇ ਇਸ ਗੱਲ ਦੀ, ਜਿਹਨੇ ਗਲਤੀ ਕੀਤੀ ਹੈ ਤਾਂ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਚਾਹੇ ਉਹ ਸਰਕਾਰੀ ਹੈ, ਚਾਹੇ ਇੱਕ ਗੈਰ ਸਰਕਾਰੀ ਹੈ ਬੰਦਾ।
ਕੀ ਨਾਮ ਹੈ ਤੁਹਾਡਾ?
ਅਮਰੀਕ ਸਿੰਘ ਜੀ।
ਅਮਰੀਕ ਸਿੰਘ ਜੀ, ਅੱਜ ਨਹਿਰੀ ਵਿਭਾਗ ਦੇ ਅਧਿਕਾਰੀਆਂ ਨਾਲ ਤੁਹਾਡੀ ਕੀ ਗੱਲਬਾਤ ਹੋਈ ਜਿਹੜੇ ਖਾਲ ਦੇ ਮੁੱਦੇ ਤੇ?
ਸਾਡਾ ਵਧੀਆ ਕਾਰੋਬਾਰ ਕੰਮ ਚੱਲ ਰਿਹਾ ਸੀ, ਗਊਸ਼ਾਲਾ ਨੇ ਥੋੜ੍ਹੀ ਰੁਕਾਵਟ ਪਾਤੀ ਉੱਥੇ। ਰੁਕਾਵਟ ਪਾਤੀ, ਜਿਹੜੇ ਉਹਨਾਂ ਨੇ ਪਲੈਸਾਂ ਬਣੀਆਂ ਹੋਈਆਂ ਨੇ, ਉਹ ਖਾਲ ਦੀ ਜਗ੍ਹਾ 'ਚ ਬਣੀਆਂ ਹੋਈਆਂ ਨੇ, ਤੇ ਉਹਨਾਂ ਨੇ ਐਸਡੀਓ ਨੂੰ ਮਾੜਾ ਚੰਗਾ ਬੋਲ ਕੇ
ਮਗਰ ਹਟਾਤਾ। ਅੱਜ ਐਕਸੀਅਨ ਸਾਹਿਬ ਆਏ ਸੀਗੇ, ਉਹ ਮੌਕਾ ਦੇ ਕੇ, ਉਹ ਸਾਡੀ ਬਸ ਇਹੀ ਮੰਗ ਆ ਵੀ ਸਾਨੂੰ ਪਾਈਪਲਾਈਨ ਦੀ ਲੋੜ ਨਹੀਂ, ਪਹਿਲਾਂ ਰਸਤੇ ਦੀ ਲੋੜ ਆ। ਸਾਡਾ ਰਸਤਾ ਸਟੇਸ਼ਨ ਤੋਂ ਸਾਰਾ ਪਬਲਿਕ ਦਾ ਫਾਇਦਾ ਹੁੰਦਾ ਜੀ ਉਹ ਰਸਤੇ 'ਚ। ਅਸੀਂ ਰਸਤਾ ਚਲਾਉਣ ਨੂੰ ਕਹਿੰਦੇ ਆ ਵੀ ਇੱਕੋ ਲੈਟਰੀਨਾਂ ਦੀ ਮੰਗ ਆ ਸਾਡੀ ਵੀ ਲੈਟਰੀਨਾਂ ਢਹਿ ਜਾਣ ਤੇ ਉਹ ਉੱਥੇ ਬਣਨੀ ਆ ਸਾਡੀ ਪਾਣੀ ਵਾਲੀ ਡੱਗੀ, ਜਿਹੜਾ ਵਾਟਰ ਵਰਕਸ ਕਨੀ ਉਹ ਪਾਈਪਲਾਈਨ ਆ ਰਹੀ ਆ, ਉਹ ਸੜਕ ਕਰਕੇ ਉਹ ਤੇ ਆ ਗਈ ਇੱਕ ਪ੍ਰੋਬਲਮ ਪੈ ਗਈ ਸਾਨੂੰ, ਵਾਟਰ ਬਾਕਸ ਦੀ ਪਾਈਪ ਲਾਈਨ ਆ ਗਈ ਉਹ 'ਚ, ਜਿਹੜਾ ਆਪਣੇ ਸ਼ਹਿਰ ਨੂੰ ਪਾਣੀ ਆਉਂਦਾ, ਉਹਦੇ ਕਰਕੇ ਸਾਡੇ ਪਾਈਪ ਨਹੀਂ ਪੈ ਰਹੇ ਉੱਥੇ। ਉੱਥੇ ਸਾਨੂੰ ਬਣਾਉਣੀ ਪਊ ਡੱਗੀ। ਉੱਥੇ ਆ ਗਏ ਗਊਸ਼ਾਲਾ ਦੀਆਂ ਪਲੈਸਾਂ, ਉਹ ਸਾਨੂੰ ਪਲੈਸਾਂ ਚੁਕਾਉਣੀਆਂ ਪੈਣਗੀਆਂ। ਉਹੀ ਬੇਨਤੀ ਹੈ ਸਾਡੀ ਵੀ ਉਹ ਚੱਕੀਆਂ ਜਾਣ, ਉਸ ਤੋਂ ਬਾਅਦ ਸਾਡਾ ਕਾਰੋਬਾਰ ਕੰਮ ਸਾਰਾ ਠੀਕ ਆ ਜੀ। ਇਹੀ ਬੇਨਤੀ ਹੈ ਸਾਡੀ। ਐਕਸੀਅਨ ਸਾਹਿਬ ਦੇਖ ਕੇ ਮੌਕਾ, ਉਹ ਗਊਸ਼ਾਲਾ ਨੂੰ ਅੱਜ ਕਹਿ ਗਏ, ਕਹਿੰਦੇ ਇਹਨਾਂ ਨੂੰ ਅੱਜ ਦਾ ਦਿਨ ਵਿਚਾਰ ਲਾਣੇ, ਕੱਲ੍ਹ ਨੂੰ ਦੱਸਣਗੇ।
ਬੁਢਲਾਡਾ ਦੀਆਂ ਖਬਰਾਂ ਜਾਣਨ ਲਈ ਸਾਡੇ ਚੈਨਲ Budhlada Halchal ਨੂੰ ਸਬਸਕ੍ਰਾਈਬ ਕਰੋ ਅਤੇ ਪੋਸਟ ਨੂੰ ਲਾਈਕ ਅਤੇ ਸ਼ੇਅਰ ਕਰੋ।